ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਰਮਦਾਸ। ਅੱਜ ਤੁਹਾਨੂੰ ਚਾਰ ਪਸ਼ੂ ਵਿਖਾਉਣ ਲੱਗੇ ਆ, ਜਿਨ੍ਹਾਂ ਦੇ ਵਿੱਚ ਦੋ ਝੋਟੀਆਂ, ਇੱਕ ਨੀਲੀ ਰਾਵੀ ਦੀ ਤੇ ਦੋ ਚੰਗੇ ਰਿਕਾਰਡ ਵਾਲੀਆਂ ਵੈੜਾਂ। ਤੇ ਆਪਾਂ ਕਰਦੇ ਆ ਵੀਰ ਨੀਟੇ ਨਾਲ ਗੱਲਬਾਤ ਤੇ ਪੁੱਛਨੇ ਆ ਸਾਰੀ ਡਿਟੇਲ। ਨੀਟੇ ਵੀਰ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਹੋਰ ਪਰਿਵਾਰ ਠੀਕ ਠਾਕ ਆ?
ਸਭ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ, ਚੰਗਾ ਚੱਲਦਾ ਕੰਮ ਵੀਰ ਜੀ?
ਵਧੀਆ ਟਾਈਮ ਪਾਸ ਹੋਈ ਜਾਂਦਾ ਜੀ।
ਚਲੋ ਬਾਬਾ ਬੁੱਢਾ ਟਾਈਮ ਪਾਸ ਕਰਾਵੇ, ਵਧੀਆ ਗੱਲ ਆ।
ਹਾਂਜੀ, ਵਧੀਆ ਵਧੀਆ।
ਹੋਰ ਸੁਣਾਓ, ਠੀਕ ਆ? ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ। ਤੇ ਫੋਨ ਨੰਬਰ ਵੀਰ ਜੀ ਦੱਸ ਦਿਓ।
ਹਾਂਜੀ। ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ।
ਸੱਠ ਪੰਜ ਇਕਾਹਠ। ਹਾਂਜੀ। ਤੇ ਵੀਰ ਜੀ ਪਹਿਲਾਂ ਇੱਥੋਂ ਕਰੀਏ ਸ਼ੁਰੂਆਤ ਨੀਲੀ ਰਾਵੀ ਤੋਂ।
ਹਾਂਜੀ, ਪਹਿਲਾਂ ਵੇਖੋ ਕੱਟੀ।
ਇਹ ਪਹਿਲਾਂ ਨਹੀਂ ਜਾਪਦੀ ਕੱਟੀ ਮੈਨੂੰ।
ਪਹਿਲਾ ਸੂਆ, ਹਾਂਜੀ।
ਅੱਛਾ, ਤੇ ਤਾਜੀ ਸੂਈ ਆ, ਕੱਟੀ ਮਗਰ ਹੈ।
ਹਾਂ, ਤਾਜੀ ਸੂਈ, ਕੱਟੀ ਮਗਰ ਜੇ।
ਤੇ ਦੁੱਧ ਕਿੰਨਾ ਵੀਰ ਜੀ?
ਅੱਠ ਕਿਲੋ ਦੁੱਧ ਜੇ ਵੀਰ ਜੀ, ਐਵੇਂ ਦਸ ਗਿਆਰਾਂ ਨਹੀਂ ਕਹਿਣਾ।
ਲਓ ਵੀਰ ਜੀ, ਅੱਠ ਕਿਲੋ ਦੁੱਧ ਜੇ ਤੇ
ਹਾਂ, ਤੇ ਪਿੰਡੇ ਪੁੰਡੇ ਦੇ ਨਾੜਾਂ ਵੇਖੋ, ਸਾਫ਼ ਬੜੀ ਹੈ।
ਬਹੁਤ ਹੀ ਸਾਫ਼ ਝੋਟੀ ਆ ਤੇ ਨਿੱਕੇ ਸਿੰਗ ਦੀ ਆ ਤੇ ਪਿਓਰ ਨੀਲੀ ਰਾਵੀ ਜੇ।
ਆ ਕੱਟੀ ਵੀ ਦਿਖਾ ਦਿੰਦੇ।
ਅੱਛਾ, ਆਹ ਵੀਰ ਜੀ ਕੱਟੀ ਦੀ ਬਿਲਕੁਲ ਤਾਜੀ ਸੂਈ, ਚੌਥੇ ਕੁ ਦਿਨ ਦੀ, ਅੱਜ ਤੀਜਾ ਚੌਥਾ ਦਿਨ ਹੀ ਆ ਸੂਈ ਨੂੰ। ਤੇ ਪਿਓਰ ਨੀਲੀ ਰਾਵੀ ਦੀ ਝੋਟੀ ਆ ਤੇ ਹੈ ਵੀ ਪਹਿਲਾ ਹੀ ਸੂਆ। ਵੀਰੇ ਦੰਦਾਂ ਚੋਂ ਨਹੀਂ ਮੇਰੇ ਹਿਸਾਬ ਨਾਲ, ਚਾਰ ਦੰਦ ਜੇ ਵੀਰ ਜੀ ਝੋਟੀ।
ਚੌਗੀ ਆ।
ਲਓ ਜੀ, ਥਣਾਂ ਦਾ ਸਾਈਜ਼ ਤੇ ਗੈਪ ਵੀ ਵੇਖ ਲਓ।
ਹਾਂ,
ਤੇ ਟਾਈਮ ਵੀ ਅਜੇ ਨੌ ਸਵਾ ਨੌ ਦਾ ਹੋਇਆ ਜੇ।
ਇਹਦੇ ਦਿਖਾ ਦਿਓ।
ਤੇ ਵੀਰ ਜੀ ਕਿੰਨੇ ਵਜੇ ਦੀ ਚਵਾਈ ਹੋਈ ਆ?
ਇਹ ਵੀਰ ਜੀ ਸਾਢੇ ਪੰਜ ਵਜੇ ਦੀ ਚਵਾਈ ਆ।
ਲਓ ਵੀਰ ਜੀ, ਸਾਢੇ ਪੰਜ ਵਜੇ ਦੀ ਚਵਾਈ ਆ।
ਇੱਧਰ ਵੇਖੋ, ਸਾਫ਼ ਵੇਖੋ ਕਿੰਨੀ ਆ।
ਵੇਖੋ ਪੂਰੀ ਸਾਫ ਸੁਥਰੀ ਝੋਟੀ ਆ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਜਾਇਜ਼ ਜਾਇਜ਼ ਪਾਈਏ ਅੱਜ
ਮੁੱਲ ਵੀਰ ਜੀ ਵੇਖਿਓ ਤੁਸੀਂ ਕਿਹੜੇ ਕਰਨੇ ਆ ਅੱਜ, ਬਿਲਕੁਲ ਬਿਲਕੁਲ ਜਾਇਜ਼ ਮੁੱਲ ਕਰਨੇ ਆ।
ਮੁੱਲ, ਪਰ ਤੁਹਾਡੇ ਜਾਇਜ਼ ਹੀ ਹੁੰਦੇ ਆ ਆਪਾਂ ਨੂੰ ਪਹਿਲਾਂ। ਹਾਂਜੀ ਬਿਲਕੁਲ, ਆਪਾਂ ਹਾਂ ਨਾ ਵਾਲੀ ਗੱਲ ਕਰ ਦੇਣੀ ਜੀ।
ਮੁੱਲ ਭਾਵੇਂ ਵੀਰ ਜੀ ਕੋਈ ਕਰਾ ਲੇ ਅੱਸੀ ਤੇ ਭਾਵੇਂ ਪਚਾਸੀ, ਦੋਹਰੇ ਨਾਲ ਮੇਰਾ ਵੀਰ ਕੇ ਸੱਤਰ ਹਜ਼ਾਰ ਚੋਂ ਦੋ ਸੌ ਰੁਪਏ ਛੋਟ ਕਰਨੀ ਆ।
ਅੱਛਾ, ਲਓ ਵੀਰ ਜੀ, ਸੱਤਰ ਹਜ਼ਾਰ ਦੀ ਝੋਟੀ ਜੇ, ਤੇ ਜਿਹੜਾ ਮੇਰਾ ਵੀਰ ਲੈ ਗਿਆ ਨਾ ਤੇ ਲਊ ਨਜ਼ਾਰੇ।
ਕੱਟੀ ਵੇਖੋ,
ਪਹਿਲਣ ਝੋਟੀ ਆ, ਬਹੁਤ ਹੀ ਚੰਗੀ ਆ, ਨਿੱਕੇ ਸਿੰਗ ਦੀ ਜੇ। ਤੇ ਜਿਹੜਾ ਵੀਰ ਇੱਥੇ ਆਊਗਾ ਨਾ, ਵੀਡੀਓ ਨੂੰ ਵੀ ਦੂਣੀ ਦਿਖੂਗੀ ਝੋਟੀ, ਕਿਉਂਕਿ ਅਜੇ ਸਵੇਰੇ ਨੌ ਵਜੇ ਦਾ ਟਾਈਮ ਆ ਤੇ ਹਜੇ ਤੇ ਚੋਏ ਚਾਏ ਆ ਪਸ਼ੂ, ਤੇ ਬਹੁਤ ਹੀ ਸਾਫ ਸੁਥਰੀ ਝੋਟੀ ਆ।
ਵੇਖੋ ਬਿੰਦੀ ਬੜੀ, ਅੱਖ ਬੜੀ ਚੰਗੀ ਆ।
ਤੇ ਵੀਰ ਜੀ ਆ ਕਿੱਥੋਂ ਲੈਣਤੀ ਜੀ ਏਡੀ ਵੱਡੀ ਮੈਂ?
ਇਹ ਦੂਜੇ ਸੂਏ ਸੂਣੀ ਜੇ ਹੁਣ।
ਅੱਛਾ, ਦੂਜਾ ਸੂਆ ਇਹਦਾ, ਠੀਕ ਆ।
ਹਾਂਜੀ, ਤੇ ਦਿਨ ਬਾਅਦ ਦਿਹਾੜੀ ਲੰਘ ਤਿਆਰ ਹੀ ਜੇ।
ਤੇ ਕਿੰਨੇ ਕੁ ਦਿਨ ਖੜੂ ਵੀਰ ਜੀ? ਲਓ ਵੀਰ ਜੀ, ਬਿਲਕੁਲ ਤਿਆਰ ਹੀ ਜੇ ਤੇ ਹੈ ਵੀ ਸਾਰੀ ਜੈਡ ਬਲੈਕ ਜੇ, ਪੂਰੀ ਸਾਫ ਸੁਥਰੀ ਜੇ।
ਆ ਵੇਖੋ, ਪਿੰਡੇ ਭੰਨ ਗਈ ਮੈਂ। ਹਾਂ, ਸਾਫ ਬੜੀ ਆ।
ਵੀਰੇ ਤਾਂ ਮੋੜ ਲਾ। ਤੇ ਅੱਜ ਵੀਰ ਕਹਿੰਦਾ ਵੀ ਦੇ ਦੇਣੇ ਪਸ਼ੂ, ਬਿਲਕੁਲ ਨਿੱਕੇ ਨਿੱਕੇ ਕਹਿੰਦੇ ਮੁੱਲ ਪਾਉਣੇ ਆ। ਵੇਖੋ ਥਣ ਭਾਂਡਾ, ਹਜੇ ਹਫਤਾ ਲੈ ਜੂਗੀ ਝੋਟੀ। ਵੀਰ ਜੀ ਇਹ ਦੂਜਾ ਸੂਆ?
ਇਹ ਦੂਜਾ ਸੂਆ ਜੇ।
ਲਓ ਵੀਰ ਜੀ, ਇਹ ਵੀ ਦੂਜਾ ਸੂਆ ਜੇ ਤੇ ਬਹੁਤ ਮੈਂ ਉਹ ਕਹਿਣ ਡਿਆ ਵੀ ਜੈਡ ਬਲੈਕ ਆ, ਪੂਛ ਤੋਂ ਲੈ ਕੇ ਤੇ ਸਿਰ ਤੱਕ ਕੋਈ ਵਾਲ ਨਹੀਂ ਚਿੱਟਾ।
ਕਾਲੀ ਵੇਖ ਲਓ, ਪੂਛ ਤੱਕ ਨਹੀਂ ਵਾਲ ਚਿੱਟਾ ਹੈਗਾ।
ਤੇ ਆ ਪਿੰਡੇ ਦੇ ਵੇਖੋ ਨਾੜਾ, ਆ ਸਾਰਾ ਪਿੰਡਾ ਭਰਿਆ ਜੇ।
ਆ ਵੇਖੋ ਵੀਰ ਜੀ, ਹਿਸਾਬ ਨਾਲ ਟੈਰੀ ਕਾਰਡ ਦਾ ਆਹ ਵੇਖੋ, ਇਸ ਤਰ੍ਹਾਂ ਜਿਹਦਾ ਟੈਰੀ ਕਾਰਡ ਦਾ ਕੱਪੜਾ ਹੁੰਦਾ ਵੇਖੋ।
ਤੇ ਇਧਰ ਆ ਵਿਖਾਓ ਲੇਵਾ, ਕੋਈ ਬਾਈ ਨਹੀਂ ਸ਼ਾਈ ਨਹੀਂ ਆ, ਸਾਫ ਪੂਰੀ ਬਰੀਕ ਪਿੰਡੇ ਦੀ ਆ ਵੇਖੋ, ਜਿਹਦਾ ਕਾਗਜ਼ ਹੁੰਦਾ।
ਸਹੀ ਗੱਲ ਆ। ਆ ਵੇਖੋ, ਬਿਲਕੁਲ ਬਿਲਕੁਲ। ਹਾਂਜੀ, ਤੇ ਨੀਟੇ ਵੀਰ ਜੀ, ਇਹਦਾ ਕਿੰਨਾ ਮੁੱਲ ਜੇ?
ਮੈਂ ਕਹਾ ਜੇ ਡਾਜ ਫੱਕੀਆਂ ਦੇਣੀਆਂ, ਮੁੱਲ ਜਿੰਨਾ ਮਰਜ਼ੀ ਇਹਦਾ ਵੀ ਕਰਾ ਲਓ, ਇਹ ਵੀ ਸੱਤਰ ਚੋਂ ਦੋ ਸੌ ਛੋੜ।
ਅੱਛਾ, ਅੱਜ ਸੱਤਰ ਸੱਤਰ ਚੱਲਣਾ।
ਮੈਂ ਕਹਿੰਦਾ ਸਾਰੇ ਆ ਵਹਿੜਾਂ ਵੀ ਪੂਰੇ ਰਿਕਾਰਡ ਵਾਲੀਆਂ ਵੇਖਿਓ ਤੇ ਮੁੱਲ ਇਹਨਾਂ ਦੇ ਵੀ।
ਲਓ ਵੀਰ ਜੀ, ਆ ਵੇਖੋ, ਭਾਵੇਂ ਆਹ ਸੱਤਰ ਦੀ ਲੈ ਲਓ ਤੇ ਭਾਵੇਂ ਆਹ ਲੈ ਲਓ। ਤੇ ਜੇ ਵੀਰ ਕੋਈ ਜੋੜਾ ਲਊਗਾ ਤੇ?
ਫੇਰ ਦੋ ਹਜ਼ਾਰ ਰੁਪਇਆ ਮਾਨ ਕਰ ਦਾਂਗੇ, ਕੋਈ ਪੱਚੀ ਸੌ ਵੀ ਨਾ ਕਵੇ, ਦੋਵਾਂ ਚੋਂ ਦੋ ਹਜ਼ਾਰ ਕਰ ਦਾਂਗੇ ਜੇ ਕੋਈ ਜੋੜਾ ਲਊਗਾ ਤੇ।
ਲਓ ਠੀਕ ਆ ਵੀਰ ਜੀ, ਜੇ ਕੋਈ ਵੀਰ ਜੋੜਾ ਲਊ ਨਾ ਤੇ ਦੋ ਹਜ਼ਾਰ ਰੁਪਈਆ ਮਾਨ ਹੋ ਜੂ। ਤੇ ਨੀਟੇ ਵੀਰ ਜੀ ਆ
ਇਹ ਵੱਛੀ ਕੱਲ ਸੂਈ ਜੇ, ਆ ਜੇ ਇਹਦਾ ਬੱਚਾ, ਬੱਚਾ ਹੀ ਦਿੱਤਾ ਜੇ ਨੇ।
ਵੇਖੋ ਵੀਰ ਜੀ, ਵੈੜ ਵੇਖੋ ਆ, ਬਿਲਕੁਲ ਤਾਜੀ ਸੂਈ ਜੇ, ਵੱਛਾ ਦਿੱਤਾ ਇਹਨੇ। ਤੇ ਵੈੜ ਵੇਖੋ, ਪੂਰੀ ਵੱਡੀ ਵੈੜ ਆ, ਕੱਲੀ ਗੱਡੀ ਜਾਊਗੀ ਵੈੜ, ਕੋਈ ਵੀਰ ਇਹਨੂੰ ਛੋਟੀ ਨਾ ਸਮਝੇ, ਪੂਰੀ ਵੱਡੀ ਵੈੜ ਤੇ ਕੱਲ ਦੀ ਸੂਈ।
ਹਾਂਜੀ, ਤੇ ਵੱਛੀ ਆਪੇ ਕੋ ਹਿਸਾਬ ਨਾਲ ਮੇਰਾ ਵੀਰ। ਹਾਂ ਵੇਖੋ, ਤੇ ਸਟਾਰਟ ਹੀ ਸਤਾਰਾਂ ਅਠਾਰਾਂ ਕਿਲੋ ਤੋਂ ਆ,
ਅੱਛਾ, ਹੁਣ ਕਿੰਨਾ ਬੋਲਾ ਜੇ?
ਸਤਾਰਾਂ ਅਠਾਰਾਂ ਸਟਾਰਟ ਹੀ,
ਲਓ ਵੀਰ ਜੀ, ਅਠਾਰਾਂ ਕਿਲੋ ਸਟਾਰਟਿੰਗ ਹੀ ਬੋਲਾ ਜੇ ਵੈੜ ਦੇ ਥੱਲੇ, ਤੇ ਪੂਰੀ ਵੱਡੀ, ਥੋੜ੍ਹਾ ਜਿਹਾ ਲੱਪਾ ਸੂ ਕੇ ਵੈੜ ਨੇ ਲਾਇਆ ਜੇ, ਕੱਲ ਹੀ ਸੂਈ ਆ
ਕੱਲ ਹੀ ਸੂਈ ਜੇ। ਤੇ ਵੱਛੀ ਦੁੱਧ ਪੰਜੀ ਮਤਲਬ ਪੱਚੀ ਤੋਂ ਪਲੱਸ ਹੀ ਚੱਲੂਗੀ।
ਵੀਰ ਜੀ, ਪੱਚੀ ਤੋਂ ਪਲੱਸ ਹੀ ਨੀਟਾ ਵੀਰ ਕਹਿੰਦਾ ਦਊਗੀ।
ਤੇ ਠੰਡੀ ਧੀਰੀ ਇੱਧਰ ਵੇਖ ਲਓ, ਭਾਵੇਂ ਐਂ ਦੀ ਬਹਿ ਜਾਓ, ਜੈਂ ਦੀ ਮਰਜ਼ੀ ਬਹਿ ਜਾਓ, ਲਓ।
ਵੇਖੋ ਥਾਂ, ਵੇਖੋ ਥਣਾਂ ਦਾ ਸਾਈਜ਼ ਤੇ ਗੈਪ ਕਿੱਡਾ, ਨਾੜਾਂ ਵੇਖੋ ਬਹਾਨੇ ਤੇ।
ਹਾਂ ਬਹੁਤ ਠੰਡੀ ਹੈ, ਕੋਈ ਰੱਸੀ ਰੁੱਸੀ ਨਹੀਂ ਪਾਉਣ ਦੀ ਲੋੜ। ਤੇ ਕੱਦ ਵੇਖੋ, ਪੂਰੀ ਵੱਡੀ ਵੱਛੀ ਆ।
ਠੀਕ ਹੈ ਵੀਰ ਨੀਟੇ, ਪੂਰੀ ਵੱਡੀ। ਤੇ ਇਹਦਾ ਕੀ ਮੁੱਲ ਜੇ?
ਵੀਰ ਜੀ ਮੁੱਲ ਜੋ ਮਰਜ਼ੀ ਕਰ ਲਿਆ, ਅੱਜ ਮੁੱਲ ਹੀ ਇੱਕੋ ਹੀ ਕਰਨੇ ਆ, ਜਿੰਨਾ ਮਰਜ਼ੀ ਵੱਛੀ ਅੱਸੀ ਪਚਾਸੀ ਜੋ ਮਰਜ਼ੀ, ਇਹ ਵੀ ਸੱਤਰ ਚੋਂ ਛੋੜ ਹੀ ਕਰਨੀ ਆ।
ਅੱਛਾ, ਲਓ ਵੀਰ ਜੀ, ਪੱਚੀ ਕਿਲੋ ਵਾਲੀ ਸੱਤਰ ਹਜ਼ਾਰ ਦੀ ਵੱਛੀ।
ਹਾਂ ਆ ਜੇ ਬੱਚਾ ਗਿੱਲਾ ਨਾੜੂ ਜੇ, ਕੱਲ ਸੂਈ ਜੇ।
ਬੱਚਾ ਵਿਖਾਤਾ, ਬਿਲਕੁਲ ਗਿੱਲਾ ਨਾੜੂ ਆ ਇਹ ਤੇ ਬਿਲਕੁਲ ਦਿਖਣ ਡਿਆ। ਤੇ ਆਹ ਕਿੱਥੋਂ ਨੁਕਰੀ ਘੋੜੀ ਲੈਂਤੀ ਏ?
ਇਹ ਅੰਡਾ ਪੀਸ, ਇਹ ਇਹ ਪਰਸੋਂ ਦੀ ਸੂਈ ਜੇ।
ਅੱਛਾ, ਆਹ ਇਹਦਾ ਬੱਚਾ ਜੇ ਵੀਰ ਜੀ, ਆਹ ਵੇਖੋ, ਇਹਦਾ ਵੀ ਗਿੱਲਾ ਨਾੜੂ ਨਾਲ ਜੇ।
ਆ ਜੇ ਬੱਚਾ ਇਹਦਾ। ਹਾਂਜੀ, ਇਹਦੇ ਕੋਲ ਵੀ ਬੋਲਾ ਬੋਲਾ ਵੀਰ ਜੀ, ਇਹਦੇ ਕੋਲ ਉਹਦੇ ਨਾਲੋਂ ਸੌ ਕਿਲੋ ਵੱਧ ਹੀ ਹੋਊਗਾ, ਸਤਾਰਾਂ ਅਠਾਰਾਂ ਕਿਲੋ ਇਹਦੇ ਥੱਲੇ ਵੀ ਗਿਣ ਲਓ ਤੁਸੀਂ।
ਇਹ ਨੀਟੇ ਵੀਰ, ਇਹਦੇ ਥੱਲੇ ਕਿੰਨਾ ਜੇ? ਅਠਾਰਾਂ ਹੀ ਕਿਲੋ ਦਾ ਵੀਰ ਕਹਿੰਦਾ, ਕਿਲੋ ਵੱਧ ਹੀ ਆ ਉਹਦੇ ਨੂੰ।
ਤੇ ਵੱਛੀਆਂ ਪੰਜੀ ਪੰਜੀ ਕਿਲੋ ਵਾਲੀਆਂ ਦੋਵੇਂ ਹੀ, ਵੇਖੋ ਪਲੀ
ਲਓ ਵੀਰ ਜੀ, ਪੱਚੀ ਕਿਲੋ ਵਾਲੀਆਂ ਵੱਛੀਆਂ ਤੇ ਵੇਖੋ ਥਣ ਭਾਂਡਾ ਵੱਛੀ ਦਾ ਵੇਖੋ, ਬਹੁਤ ਸਾਫ ਸੁਥਰੀ, ਇਹ ਮਾਝੀ ਆ ਹਿਸਾਬ ਨਾਲ। ਤੇ ਕੱਦ ਵਜਨ ਵੀ ਚੰਗਾ ਵੈੜ ਦਾ ਤੇ ਬਹੁਤ ਸਾਫ ਸੁਥਰੀ ਆ,
ਸਾਂਭੀ ਵੇਖੋ ਕਿੱਦਾਂ।
ਪੂਰੀ ਸਾਂਭੀ ਆ ਤੇ ਸਾਫ ਤੇ ਸੁਥਰੀ ਪੂਰੀ। ਇਹ ਆ ਵੀ ਦੁੱਧ ਵੀ ਵੀਰ ਨੀਟੇ ਦਾ ਮਈਆਂ ਵਰਗਾ ਹੋਊਗਾ, ਸੰਘਣਾ ਦੁੱਧ ਹੈ।
ਮੈਂ ਕਿਹਾ ਸੰਘਣਾ ਦੁੱਧ ਆ ਤੇ ਚਵਾਈ ਜਾਂਦੀ ਵੀ ਮੈਨੂੰ ਲੱਗੀ ਤੇ ਠੰਡੀ ਵੇਖੋ, ਪਹਿਲਣ ਵੱਛੀ ਚੌਗੀ ਜੇ ਮੂੰਹੋਂ ਏ।
ਵੇਖੋ ਠੰਡੀ। ਅੱਛਾ, ਇਹ ਵੀ ਚਾਰ ਦੰਦ ਹੀ ਆ।
ਹਾਂਜੀ, ਆ ਵੇਖ ਲਓ, ਕੋਈ ਰੱਸੀ ਰੁੱਸੀ ਨਹੀਂ ਪਾਉਣੀ, ਐਦਾਂ ਚੋਂਦੇ ਜੇ।
ਲਓ ਵੀਰ ਜੀ, ਲਓ ਜੀ ਵੀਰ ਜੀ। ਤੇ ਨੀਟੇ ਵੀਰ ਜੀ, ਇਹਦਾ ਫਿਰ ਵੀ ਉਹੀ ਜ਼ਿਆਦਾ ਮੁੱਲ ਆ।
ਮੁੱਲ ਵੀਰ ਜੀ ਜੋ ਮਰਜ਼ੀ ਹੋਵੇ, ਇਹ ਵੀ ਓਨੇ ਦੀ ਦੇਣੀ ਆ।
ਤੇ ਜੇ ਇਹ ਜੋੜਾ ਕੋਈ ਲੱਲੂ ਤੇ?
ਇਹ ਜੋੜਾ ਦੇ ਵਿੱਚੋਂ ਵੀ ਦੋ ਹਜ਼ਾਰ ਮਾਨ ਕਰ ਦਾਂਗੇ।
ਲਓ ਵੀਰ ਜੀ, ਮੰਨ ਲਓ ਸੱਤਰ ਸੱਤਰ ਹਜ਼ਾਰ ਜੀ ਸਾਰੀਆਂ ਦਾ, ਜਿਹੜੀ ਭਾਵੇਂ ਕੋਈ ਮੰਨ ਲਓ ਭਾਵੇਂ ਕੋਈ ਗਾਂ ਲੱਲੇ, ਕੋਈ ਵਲੈਤਨ ਲੱਲੇ, ਭਾਵੇਂ ਕੋਈ ਦੂਜੀ ਲੱਲੇ, ਭਾਵੇਂ ਕੋਈ ਨੀਲੀ ਰਾਵੀ ਲੱਲੇ, ਭਾਵੇਂ ਕੋਈ ਮੋਹਰਾ ਲੱਲੇ, ਸੱਤਰ ਹਜ਼ਾਰ ਰੁਪਈਆ ਹੀ ਸਾਰੀਆਂ ਦਾ, ਹਨਾ ਨੀਟੇ ਵੀਰ?
ਸੱਤਰ ਸੱਤਰ ਸਾਰੇ ਜਿਹੜੇ ਮੱਝ ਲੈ ਲੈ ਭਾਵੇਂ ਗਾਂ ਲੈ ਲੈ। ਹਾਂ
ਤੇ ਵੀਰ ਨੀਟੇ, ਹੋਰ ਕੁਝ ਕਹਿਣਾ ਚਾਹੁੰਦਾ ਏ?
ਹੋਰ ਵੀਰ ਜੀ ਇਹੋ ਹੀ ਆ ਵੀ ਜਿਹੜਾ ਸੂਇਆ ਆ ਉਹਨੂੰ ਪਾਸ ਚੋ ਕੇ ਪਾਸ ਕਰਕੇ ਤਸੱਲੀ ਕਰਕੇ, ਜਿਹੜਾ ਗੱਭਣ ਆ ਉਹ ਵੀ ਪਾਸ ਕਰਕੇ ਖੜੋ।
ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਖੜੋ। ਹਾਂ, ਨਹੀਂ ਨਹੀਂ, ਬਾਕੀ ਜਿਹੜੀ ਵੀਰ ਗੱਲ ਕਹਿੰਦਾ ਏ ਉਹਦੇ 'ਚ ਕੋਈ ਲਾਮਾ ਨਹੀਂ ਹੋਊਗਾ, ਇਹ ਆਪਣੀ ਗਰੰਟੀ ਹੋਊਗੀ।
ਹਾਂਜੀ ਹਾਂ, ਬਾਕੀ ਗੱਭਣ ਜਿਹੜੀ ਆ, ਜੇ ਕੋਈ ਆਪਣੇ ਕੋਲ ਆਨਲਾਈਨ ਮੰਗਾਉਂਦਾ, ਥਣਾ ਥਣਾ ਦੀ ਆਪਣੀ ਫੁੱਲ
ਠੀਕ ਆ, ਆਨਲਾਈਨ ਜਿਹੜਾ ਮਰਜ਼ੀ ਵੀਰ ਮੰਗਾਵੇ, ਨੀਟੇ ਵੀਰ ਨੂੰ ਛੱਡੋ, ਉਹਦੇ ਵਿੱਚ ਮੇਰੀ ਗਰੰਟੀ ਹੋਊ, ਮੈਂ ਵੀਡੀਓ ਵਾਲਾ ਏ, ਜੇ ਕੋਈ ਗੱਲਬਾਤ ਹੋਵੇ ਵੀ ਤੇ ਫੁੱਲ ਗਰੰਟੀ ਹੋਊਗੀ।
ਫੁੱਲ ਗਰੰਟੀ ਹੋਊਗੀ ਭਾਰ ਦੀ ਪਿੱਛੇ ਦੀ।
ਠੀਕ ਹੈ ਨੀਟੇ ਵੀਰ, ਬਹੁਤ ਮਿਹਰਬਾਨੀ ਹੈ।
ਹਾਂਜੀ ਹਾਂਜੀ ਠੀਕ ਹੈ ਜੀ।
ਠੀਕ ਹੈ ਜੀ।